ਹਾਂਜੀ, ਮੈਂ Ravinder Kumar, son of Tarsem Lal, Banga road, Dashmesh Nagar, ਨਵਾਂ ਸ਼ਹਿਰ।
ਥੋੜਾ ਬੋਲਿਓ।
ਮੇਰਾ ਮੋਟਰਸਾਈਕਲ ਇਹ 18 ਤਰੀਕ ਰਾਤ 8:15 ਤੋਂ 18 ਦੇ ਵਿੱਚ ਵਿੱਚ ਚੱਕ ਹੋਇਆ ਜੀ। ਮੇਰੀ ਦੁਕਾਨ ਦੇ ਮੂਹਰੇ ਖੜਾ ਸੀਗਾ, ਉੱਪਰ ਕੈਮਰਾ ਚੱਲ ਰਿਹਾ, ਸਾਰੀ ਰਿਕਾਰਡਿੰਗ ਕੈਦ ਹੈ ਉਹਦੇ ਵਿੱਚ।
ਦੁਕਾਨ ਕਿੱਥੇ ਹੈਗੀ ਆਪਣੀ?
ਕੋਠੀ ਬੰਗਾ, ਕੋਠੀ ਰੋਡ, ਨਵਾਂ ਸ਼ਹਿਰ, ਜਲੇਬੀ ਚੌਂਕ, ਸੋਢੀ
ਠੀਕ ਹੈ।
ਨੰਬਰ ਕੀ ਵੀਰਾ?
ਬਾਜ ਕੰਪਨੀ, ਮੇਰੀ ਘੜੀਆਂ ਦੀ ਦੁਕਾਨ ਆ।
ਠੀਕ ਹੈ। ਮੋਟਰਸਾਈਕਲ ਦਾ ਰੰਗ ਕਿਹੜਾ ਤੇ ਉਹਦਾ ਨੰਬਰ ਕੀ ਹੈ?
ਉਹਦਾ ਨੰਬਰ ਸਪਲੈਂਡਰ PB 32 X 0 982।
ਵੀਰੇ ਜੀ, ਪ੍ਰਸ਼ਾਸਨ ਨੂੰ ਲਿਖਤੀ ਐਪਲੀਕੇਸ਼ਨ ਦਿੱਤੀ ਸੀ?
ਹਾਂਜੀ ਸਰ, ਦੇ ਦਿੱਤੀ ਆ ਜੀ,
ਤੇ ਪ੍ਰਸ਼ਾਸਨ ਵਾਲੇ ਕੀ ਕਹਿ ਰਹੇ ਨੇ?
ਦਿੱਤੀ। ਉਹ ਕਹਿੰਦੇ ਰੁਕ ਲਓ, ਵੇਟ ਕਰੋ, ਕੋਈ ਨਹੀਂ, ਸਾਨੂੰ ਜਦੋਂ ਵੀ ਕੋਈ ਭੇਜਿਆ ਆ ਕੰਪਿਊਟਰ 'ਚ ਬੰਦਾ ਭੇਜਿਆ ਹੈਗਾ ਆ, ਉਹ ਤੁਹਾਡਾ ਜਦੋਂ ਵੀ ਹੁੰਦਾ ਤੁਹਾਨੂੰ ਕਾਲ ਕਰ ਦਿੰਦੇ ਆ।
ਅੱਛਾ, ਤੁਸੀਂ CCTV 'ਚ ਇਹਦੀਆਂ ਤਸਵੀਰਾਂ ਦੇਖੀਆਂ, ਉਹ ਕਿੱਦਾਂ ਦਾ ਲੱਗਦਾ ਜਿਹੜਾ ਇਹ ਚੱਕਿਆ ਜੀ ਮੋਟਰਸਾਈਕਲ? ਕਿੰਨੀ ਕੁ ਉਮਰ ਲੱਗਦੀ ਹੈਗੀ ਉਹਦੀ, ਕਿੱਦਾਂ ਦਾ ਹੈਗਾ ਜੀ?
ਬੰਦਾ ਤਾਂ ਹੋਣਾ ਹੀ ਆ 20, 20, 25, 22, 23 ਸਾਲ ਦਾ ਲੱਗਦਾ, 23, 24 ਸਾਲ ਦਾ ਤਾਂ ਹੈਗਾ ਹੀ ਆ।
ਹੂੰ। ਹੂੰ।
ਬਾਕੀ ਹੁਣ ਕਿਸੇ ਦਾ ਕੁਝ ਕਹਿ ਨਹੀਂ ਸਕਦੇ ਹਨਾ, ਹਨੇਰੇ 'ਚ ਜਾਂ ਕੁਝ ਵੀ ਆ। 8:15 ਦਾ ਟਾਈਮ ਹੈ, 8:18 19 ਮਿੰਟ ਦਾ ਟਾਈਮ ਆ। ਅਸੀਂ ਸ਼ਾਮ ਨੂੰ ਜਦੋਂ ਜਾਣ ਲੱਗੇ ਉਸ ਟਾਈਮ ਦੇਖਿਆ ਵੀ ਮੋਟਰਸਾਈਕਲ ਤਾਂ ਮੇਰਾ ਹੈ ਹੀ ਨਹੀਂਗਾ ਇੱਥੇ, ਕਿ ਉਹ ਅੱਗੇ ਵੀ ਉੱਥੇ ਹੀ ਖੜਾ ਹੁੰਦਾ ਸਾਰਾ, ਸਵੇਰ ਤੋਂ ਲੈ ਕੇ 9 ਵਜੇ ਤੋਂ ਲੈ ਕੇ ਰਾਤ ਦੇ 8, 8:30 ਤੱਕ ਖੜਾ ਰਹਿੰਦਾ ਆ।